ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕੇਂਦਰ ਸਰਕਾਰ ਨੇ ਜੀਐਸਟੀ ਪ੍ਰਣਾਲੀ ਵਿੱਚ ਇਤਿਹਾਸਕ ਬਦਲਾਅ ਕੀਤੇ ਹਨ, ਜਿਸ ਨਾਲ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਬੁੱਧਵਾਰ ਨੂੰ ਰਾਤ ਨੂੰ ਐਲਾਨ ਕੀਤਾ ਕਿ ਜੀਐਸਟੀ ਕੌਂਸਲ ਦੀ ਮੀਟਿੰਗ ਵਿੱਚ ਸਰਬਸੰਮਤੀ ਨਾਲ ਬਾਰਾਂ ਫੀਸਦੀ ਅਤੇ ਅਠਾਈ ਫੀਸਦੀ ਟੈਕਸ ਸਲੈਬ ਖਤਮ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਸ ਵੱਡੇ ਫੈਸਲੇ ਤੋਂ ਬਾਅਦ ਹੁਣ ਜੀਐਸਟੀ ਵਿੱਚ ਸਿਰਫ ਦੋ ਮੁੱਖ ਸਲੈਬ ਬਚੇ ਹਨ, ਪੰਜ ਫੀਸਦੀ ਅਤੇ ਅਠਾਰਾਂ ਫੀਸਦੀ। ਸਰਕਾਰ ਦਾ ਇਹ ਕਦਮ ਆਮ ਅਤੇ ਮੱਧ ਵਰਗ ਲਈ ਬਹੁਤ ਫਾਇਦੇਮੰਦ ਹੋਵੇਗਾ, ਖਾਸ ਕਰਕੇ ਘਰ ਬਣਾਉਣ ਵਾਲਿਆਂ ਲਈ। ਸੀਮੈਂਟ ਹੋਇਆ ਸਸਤਾ, ਘਰ ਬਣਾਉਣਾ ਹੋਵੇਗਾ ਆਸਾਨ। ਜੀਐਸਟੀ ਵਿੱਚ ਇਸ ਬਦਲਾਅ ਦਾ ਸਭ ਤੋਂ ਵੱਡਾ ਫਾਇਦਾ ਸੀਮੈਂਟ ਤੇ ਦੇਖਣ ਨੂੰ ਮਿਲੇਗਾ। ਪਹਿਲਾਂ ਸੀਮੈਂਟ ਤੇ ਅਠਾਈ ਫੀਸਦੀ ਜੀਐਸਟੀ ਲਗਾਇਆ ਜਾਂਦਾ ਸੀ, ਜੋ ਹੁਣ ਅਠਾਈ ਫੀਸਦੀ ਸਲੈਬ ਹਟਾਏ ਜਾਣ ਤੋਂ ਬਾਅਦ ਅਠਾਰਾਂ ਫੀਸਦੀ ਹੋ ਜਾਵੇਗਾ। ਇਸ ਨਾਲ ਘਰ ਬਣਾਉਣ ਦੀ ਲਾਗਤ ਵਿੱਚ ਕਾਫੀ ਕਮੀ ਆਵੇਗੀ, ਜਿਸ ਨਾਲ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਇਹਨਾਂ ਚੀਜ਼ਾਂ ਤੇ ਵੀ ਘੱਟ ਹੋਇਆ ਟੈਕਸ। ਵਿੱਤ ਮੰਤਰੀ ਦੇ ਐਲਾਨ ਅਨੁਸਾਰ ਰੋਜ਼ਾਨਾ ਵਰਤੋਂ ਦੀਆਂ ਕਈ ਚੀਜ਼ਾਂ ਤੇ ਵੀ ਜੀਐਸਟੀ ਘਟਾ ਦਿੱਤਾ ਗਿਆ ਹੈ। ਇਹਨਾਂ ਵਿੱਚ ਸ਼ਾਮਲ ਹਨ ਅਠਾਰਾਂ ਪਰਸੈਂਟ ਜੀਐਸਟੀ ਵਾਲੀਆਂ ਵਸਤੂਆਂ, ਸਾਰੇ ਟੀਵੀ, ਆਟੋ ਪਾਰਟਸ, ਤਿੰਨ ਪਹੀਆ ਵਾਹਨ, ਪੰਜ ਪਰਸੈਂਟ ਜੀਐਸਟੀ ਵਾਲੀਆਂ ਵਸਤੂਆਂ, ਖਾਦ ਅਤੇ ਖਾਣਾ ਪਕਾਉਣ ਦਾ ਤੇਲ, ਜ਼ੀਰੋ ਜੀਐਸਟੀ ਵਾਲੀਆਂ ਵਸਤੂਆਂ, ਸਿਹਤ ਅਤੇ ਜੀਵਨ ਬੀਮਾ, thermometer, medical grade oxygen, glucometer, ਬੱਚੇ ਦੇ ਦੁੱਧ ਦੀਆਂ ਬੋਤਲਾਂ, ਡਾਇਪਰ, ਪੈਨਸਲ, ਕਾਪੀਆਂ, ਇਰੇਜ਼ਰ ਅਤੇ ਸਕੂਲ ਨਾਲ ਸੰਬੰਧਿਤ ਹੋਰ ਵਸਤੂਆਂ। ਜ਼ੀਰੋ ਜੀਐਸਟੀ ਵਾਲੀਆਂ ਵਸਤੂਆਂ, ਪਾਊਡਰ ਦੁੱਧ ਅਤੇ ਪੀਜ਼ਾ ਬ੍ਰੈਡ। ਕੁਝ ਚੀਜ਼ਾਂ ਤੇ ਵਧਾਇਆ ਟੈਕਸ। ਹਾਲਾਂਕਿ ਕੁਝ ਲਗਜ਼ਰੀ ਅਤੇ ਨੁਕਸਾਨਦੇਹ ਉਤਪਾਦਾਂ ਤੇ ਟੈਕਸ ਵਧਾ ਦਿੱਤਾ ਗਿਆ ਹੈ। ਹੁਣ ਕੋਲਡ ਡਰਿੰਕ ਤੇ ਚਾਲੀ ਪਰਸੈਂਟ ਜੀਐਸਟੀ ਲਗਾਇਆ ਜਾਵੇਗਾ। ਸਰਕਾਰ ਨੇ ਇਸ ਫੈਸਲੇ ਨਾਲ ਲਗਭਗ ਤਰਾਨਵੇਂ ਹਜ਼ਾਰ ਕਰੋੜ ਰੁਪਏ ਦਾ ਮਾਲੀਆ ਨੁਕਸਾਨ ਹੋਣ ਦੀ ਉਮੀਦ ਹੈ, ਪਰ ਇਸ ਦਾ ਉਦੇਸ਼ ਆਮ ਆਦਮੀ ਨੂੰ ਰਾਹਤ ਪ੍ਰਦਾਨ ਕਰਨਾ ਹੈ। ਨਵੀਆਂ ਜੀਐਸਟੀ ਦਰਾਂ ਬਾਈ ਸਤੰਬਰ ਤੋਂ ਲਾਗੂ ਹੋ ਜਾਣਗੀਆਂ।